ਬਲਾਕ ਚੁਗਾਵਾਂ ਅਧੀਨ ਸਰਹੱਦੀ ਪਿੰਡਾਂ ਵਿੱਚ ਦਰਿਆ ਦਾ ਪਾਣੀ ਵਿੱਚ ਉਛਾਲ ਆ ਜਾਣ ਕਰਕੇ ਪੁੱਤਾਂ ਵਾਂਗ ਪਾਲੀਆਂ ਹੋਈਆਂ ਫਸਲਾਂ ਅਤੇ ਲੋਕਾਂ ਦੇ ਘਰ ਤਬਾਹ ਕਰ ਦਿੱਤੇ ਹਨ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਦਿਹਾਤੀ ਪ੍ਰਧਾਨ ਰਾਜਵਿੰਦਰ ਸਿੰਘ ਰਾਜਾ ਲਦੇਹ ਨੇ ਹਲਕਾ ਰਾਜਾਸਾਂਸੀ ਦੇ ਪਿੰਡ ਕੱਕੜ, ਮੰਝ, ਰਾਣੀਆਂ, ਲੋਧੀ ਗੁੱਜਰ, ਭੱਗੂਪੁਰ, ਉਤਾਰ ਛੰਨਾ ਅਤੇ ਸੈਦਪੁਰ ਵਿਖੇ ਹੋਏ ਨੁਕਸਾਨ ਅਤੇ ਨੁਕਸਾਨੀਆਂ ਫਸਲਾਂ ਦਾ ਜਾਇਜ਼ਾ ਲੈਣ ਸਮੇਂ ਕੀਤਾ। ਉਨ੍ਹਾਂ ਪਿੰਡ ਕੱਕੜ ਦੇ ਗੁਰਦੁਆਰਾ ਰਾਮ ਟਾਹਲੀ ਸਾਹਿਬ ਵਿਖੇ ਹੜ੍ਹ ਪੀੜਤਾਂ ਦੀ ਆਰਥਿਕ ਮਦਦ ਵੀ ਕੀਤੀ। ਉਨ੍ਹਾਂ ਆਖਿਆ ਕਿ ਆਫਤ ਦੀ ਘੜੀ ਵਿੱਚ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਨਾਲ ਖੜ੍ਹਾ ਹੈ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਹੜ੍ਹ ਪੀੜਤਾਂ ਦੀ ਸਾਰ ਲੈਣ ਵਿੱਚ ਬੁਰੀ ਤਰ੍ਹਾਂ ਫੇਲ੍ਹ ਸਾਬਿਤ ਹੋਈ ਹੈ। ਸਰਕਾਰ ਨੂੰ ਨੁਕਸਾਨੀਆਂ ਫਸਲਾਂ ਪ੍ਰਤੀ ਏਕੜ ਡੇਢ ਲੱਖ ਰੁਪਈਆ ਮੁਆਵਜ਼ਾ ਦੇਣਾ ਚਾਹੀਦਾ ਹੈ। ਉਹਨਾਂ ਨੇ ਆਖਿਆ ਕਿ ਬਾਰਡਰ ਬੈਲਟ ਤੇ ਲੋਕ ਆਪਣੀ ਜੇਬ ਵਿੱਚੋਂ ਖਰਚਾ ਕਰਕੇ ਸੱਕੀ ਨਾਲੇ ਦੀ ਸਫਾਈ ਕਰਵਾ ਰਹੇ ਹਨ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਇਹ ਪ੍ਰਬੰਧ ਪਹਿਲਾਂ ਹੀ ਕਰ ਦਿੱਤੇ ਜਾਂਦੇ ਸਨ। ਇਸ ਮੌਕੇ ਜਗਰੂਪ ਕੌਰ ਸੰਧੂ ਇਸਤਰੀ ਜ਼ਿਲ੍ਹਾ ਪ੍ਰਧਾਨ ਅਕਾਲੀ ਦਲ, ਗੁਰਦੀਪ ਸਿੰਘ ਸਰਕਲ ਪ੍ਰਧਾਨ, ਲੋਹਰਾ ਸਿੰਘ, ਮਹਿੰਦਰ ਸਿੰਘ, ਜੱਸਾ ਸਿੰਘ, ਜੀਵਨ ਸਿੰਘ, ਸੂਬਾ ਸਿੰਘ, ਜੋਰਾਵਰ ਸਿੰਘ, ਹਰਪ੍ਰੀਤ ਸਿੰਘ, ਅਜੀਤ ਸਿੰਘ, ਦਲੇਰ ਸਿੰਘ ਸਮੇਤ ਕਈ ਪਿੰਡ ਵਾਸੀ ਵੀ ਇਸ ਮੌਕੇ ਹਾਜ਼ਰ ਸਨ।
ਜੋ ਹਾਲਾਤ ਪੰਜਾਬ ਦੇ ਬਣੇ ਨੇ, ਪੁੱਤਾਂ ਵਾਂਗੂ ਜਿਹੜੀ ਪਾਲੀ ਫਸਲ ਆ ਕਿਸਾਨਾਂ ਦੀ, ਉਹ ਸਾਰੀ ਤਬਾਹ ਹੋ ਗਈ ਹੈ, ਮਲੀਆ ਮੇਟ ਹੋ ਗਿਆ ਵਾ। ਕੋਈ ਗੱਲ ਕਰਨ ਨੂੰ ਜੀ ਨਹੀਂ ਕਰਦਾ। ਮੈਂ ਆ ਕੱਕੜਾਂ ਤੋਂ ਵੀ ਹੋ ਕੇ ਆਇਆ ਵਾਂ, ਮੰਜ ਪਿੰਡ ਤੋਂ ਹੋ ਕੇ ਆਇਆ ਵਾਂ, ਗੁਰਦੁਆਰਾ ਰਾਮਟਾਲੀ ਤੋਂ ਵੀ ਮਹਾਂਪੁਰਸ਼ਾਂ ਨੂੰ ਮਿਲ ਕੇ ਆਏ ਹਾਂ। ਉੱਥੇ ਅਸੀਂ ਇੱਕੀ ਹਜ਼ਾਰ ਰੁਪਈਆ ਮਹਾਂਪੁਰਸ਼ਾਂ ਨੂੰ ਦਿੱਤਾ ਵੀ ਰਾਹਤ ਕਾਰਜਾਂ ਵਾਸਤੇ। ਹੋਰ ਜੋ ਵੀ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਵੀ ਜ- ਕਿਸੇ ਵੀ ਚੀਜ਼ ਦੀ ਲੋੜ ਆ ਸੰਗਤਾਂ ਵਾਸਤੇ, ਸਾਡੀ ਜਾਨ ਵੀ ਹਾਜ਼ਰ ਆ। ਮੈਂ ਹੁਣ ਪਿੰਡ ਲੋਧੀ ਗੁੱਜਰ ਵਿਖੇ ਖੜ੍ਹਾ ਵਾਂ। ਇਹ ਸਰਦਾਰ ਸਰਬਜੀਤ ਸਿੰਘ ਜੀ ਸਾਡੇ ਸਾਬਕਾ ਚੇਅਰਮੈਨ, ਉਹਨਾਂ ਦਾ ਪਿੰਡ ਆ। ਇੱਥੇ ਵੇਖੋ ਹਾਲਾਤ ਕਿਹੋ ਜਿਹੇ ਨੇ ਵੀ ਸਾਰੀਆਂ ਹੀ ਫਸਲਾਂ ਡੁੱਬ ਗਈਆਂ ਨੇ, ਘਰਾਂ ਦੇ ਉੱਪਰ ਪਾਣੀ ਚੜ੍ਹਨ ਡਿਆ ਵਾ, ਕਿਸਾਨੀ ਤਬਾਹ ਹੋ ਗਈ ਆ। ਇਹ ਹੁਣ ਜਿਹੜਾ ਸਮਾਂ ਵਾ ਸਿਆਸਤ ਕਰਨ ਦਾ ਸਮਾਂ ਨਹੀਂ, ਇਹ ਸਾਰੇ ਭੈਣ ਭਰਾਵਾਂ ਨੂੰ ਬਾਹਰ ਆਉਣਾ ਚਾਹੀਦਾ ਵਾ। ਸਾਡੇ ਜਿਹੜੇ ਸਮਾਜ ਸੇਵੀ ਨੇ ਉਹਨਾਂ ਨੂੰ ਵੱਡੀ ਗਿਣਤੀ ਵਿੱਚ ਵੱਧ ਤੋਂ ਵੱਧ ਰਾਹਤ ਕਾਰਜਾਂ ਵਿੱਚ ਹਿੱਸਾ ਪਾਉਣਾ ਚਾਹੀਦਾ ਵਾ। ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਿੰਡ ਲੋਧੀ ਗੁੱਜਰ ਵਾਲਿਆਂ ਨੂੰ, ਹਲਕਾ ਰਾਜਾਸਾਂਸੀ ਵਾਲਿਆਂ ਨੂੰ ਵਿਸ਼ਵਾਸ ਦਿਵਾਉਣਾ ਵੀ ਕਿਸੇ ਵੀ ਚੀਜ਼ ਦੀ ਲੋੜ ਆ ਉਹ ਸਾਨੂੰ ਦੱਸਣ, ਅਸੀਂ ਇੱਥੇ ਪ੍ਰੋਵਾਈਡ ਕਰਾਵਾਂਗੇ। ਸਾਡੀ ਭੈਣ ਭਰਾਵਾਂ ਵਾਸਤੇ ਸਾਡੀ ਜਾਨ ਵੀ ਹਾਜ਼ਰ ਆ। ਤੇ ਬੜਾ ਦੁੱਖ ਆ ਕਿਉਂਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਵੀ ਗੂੜ੍ਹੀ ਨੀਂਦ ਸੁੱਤੀ ਆ, ਕੋਈ ਵੀ ਉਹਨਾਂ ਨੇ ਪ੍ਰਬੰਧ ਨਹੀਂ ਕੀਤਾ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੋ ਪੰਜਾਬ ਦੇ ਹਾਲਾਤ ਨੇ, ਪੰਜਾਬ ਸਾਰਾ ਡੁੱਬ ਗਿਆ ਵਾ, ਘੱਟੋ ਘੱਟ ਇੱਕ ਹਜ਼ਾਰ ਜਿਹੜਾ ਕਰੋੜ ਦਾ ਇੱਥੇ ਰਾਹਤ ਪੈਕੇਜ ਦਿੱਤਾ ਜਾਵੇ। ਉੱਥੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਜਿੰਨੇ ਯੋਗ ਹੈਗੇ ਜੋ ਉਹ ਕਿਸਾਨਾਂ ਦੀ ਬਾਂਹ ਫੜਨ, ਮਜ਼ਦੂਰਾਂ ਦੀ ਬਾਂਹ ਫੜਨ, ਲੋਕੀ ਤੇ ਮਰ ਚੱਲੇ ਡੁੱਬ ਡੁੱਬ ਕੇ। ਤੇ ਮੁੱਖ ਮੰਤਰੀ ਸਾਡਾ, ਮੈਂ ਤਾਮਿਲਨਾਡੂ ਵੱਲੋਂ ਗਏ ਦੌਰੇ ਤੇ, ਉਹ ਹੁਣ ਦੌਰੇ ਦਾਰੇ ਛੱਡ ਦਿਓ, ਪੰਜਾਬੀਆਂ ਵੱਲ ਧਿਆਨ ਕਰੋ, ਕਿਉਂਕਿ ਪੰਜਾਬੀ ਠੱਗੇ ਠੱਗੇ ਮਹਿਸੂਸ ਕਰਨ ਡਏ ਨੇ। ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੁੰਦਾ ਉਹ ਰਾਜਾ ਹੁੰਦਾ ਵਾ ਤੇ ਪਰਜਾ ਨੂੰ ਰਾਜੇ ਤੇ ਬੜੀ ਆਸ ਹੁੰਦੀ ਆ। ਇਸ ਕਰਕੇ ਮਾਨ ਸਾਹਿਬ ਨੂੰ ਲੋਕਾਂ ਦੀਆਂ ਮੁਸ਼ਕਲਾਂ ਸੁਣਨੀਆਂ ਚਾਹੀਦੀਆਂ, ਹੈਲੀਕਾਪਟਰ ਤੋਂ ਥੱਲੇ ਆਉਣਾ ਚਾਹੀਦਾ। ਉਹ ਪਿਛਲੇ ਦਿਨੀ ਆਏ ਸੀ ਹੈਲੀਕਾਪਟਰ ਛੱਡ ਕੇ, ਜੀ ਅਸੀਂ ਹੈਲੀਕਾਪਟਰ ਛੱਡ ਦਿੰਦੇ ਹਾਂ। ਹੈਲੀਕਾਪਟਰ ਨੂੰ ਕੀ ਕਰਨਾ? ਲੋਕੀ ਮਰਨ ਡਏ ਨੇ, ਫਸਲਾਂ ਤਬਾਹ ਹੋ ਗਈਆਂ ਨੇ, ਹਾਹਾਕਾਰ ਮੱਚੀ ਆ ਪੰਜਾਬ ਦੇ ਵਿੱਚ। ਇਸ ਕਰਕੇ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਜੋ ਵੀ ਭੈਣ ਭਰਾਵਾਂ ਨੂੰ ਲੋੜ ਆ, ਅਜਨਾਲਾ ਵਿਖੇ ਵੀ ਸਰਦਾਰ ਪ੍ਰਕਾ ਆਪਣਾ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਇੱਥੇ ਆਏ ਸੀ, ਸਾਰੀ ਟੀਮ ਸ਼੍ਰੋਮਣੀ ਅਕਾਲੀ ਦਲ ਦੀ ਆਈ ਸੀ। ਉੱਥੇ ਵੀ ਜੋ ਉਹਨਾਂ ਨੇ ਮੰਗ ਕੀਤੀ ਆ ਉਹ ਅਸੀਂ ਪ੍ਰਧਾਨ ਜੀ ਦੇ ਧਿਆਨ ਵਿੱਚ ਲਿਆਂਦੀ। ਪ੍ਰਧਾਨ ਜੀ ਨੇ ਮੌਕੇ 'ਤੇ ਆਣ ਕੇ ਬੇੜੀਆਂ ਦਾ ਪ੍ਰਬੰਧ ਕੀਤਾ ਵਾ, ਤਰਪਾਲਾਂ ਦਾ ਪ੍ਰਬੰਧ ਕੀਤਾ ਵਾ। ਜੋ ਵੀ ਉਹਨਾਂ ਨੇ ਮੰਗ ਰੱਖੀ ਉਹ ਸਾਰੀਆਂ ਜਿਹੜੀਆਂ ਨੇ ਉਹਨਾਂ ਨੇ ਮੰਗਾਂ ਪੂਰੀਆਂ ਕੀਤੀਆਂ ਨੇ। ਹਲਕਾ ਰਾਜਾਸਾਂਸੀ ਦੇ ਵਿੱਚ ਵੀ ਅਸੀਂ ਵੱਡੀ ਗਿਣਤੀ ਦੇ ਵਿੱਚ ਭੈਣ ਭਰਾਵਾਂ ਦਾ ਸਾਥ ਦੇਣ ਨੂੰ ਤਿਆਰ ਆ।
ਤੇ ਪ੍ਰਧਾਨ ਸਾਹਿਬ, ਇੱਕ ਸੱਕੀ ਨਾਲੀ ਨੇ ਬੜਾ ਕਹਿਰ ਮਚਾਇਆ ਫੇਰ ਆ ਪਿੰਡਾਂ ਦੇ ਵਿੱਚ।
ਸਫਾਈ ਨਹੀਂ ਹੋਈ ਜੀ ਪਿੱਛੇ ਜੇ ਕਹਿਣ ਦੇ ਉਦੋਂ ਵੀ ਵੀਡੀਓ ਵਾਇਰਲ ਹੋਈ।
ਦੇਖੋ ਜੀ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਅਸੀਂ ਤੇ ਚਾਰ ਮਹੀਨੇ ਪਹਿਲੋਂ ਹੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਫਾਈ ਦਾ ਸਫਾਈ ਕਰਾ ਦਿੰਦੇ ਸੀ ਤੇ ਚਲੋ ਬਚਾਅ ਹੋ ਜਾਂਦਾ ਸੀ। ਇਹ ਸਰਕਾਰ ਨੇ ਸਿਰਫ ਆਪਣੇ ਵੱਲ ਹੀ ਧਿਆਨ ਕੀਤਾ ਵਾ, ਲੋਕਾਂ ਵੱਲ ਧਿਆਨ ਨਹੀਂ ਕੀਤਾ। ਕੋਈ ਡਰੇਨ ਦੀ ਸਫਾਈ ਨਹੀਂ ਕੀਤੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਸ ਕਰਕੇ ਮੈਂ ਤੇ ਹੁਣ ਵੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਹੁਣ ਤੇ ਉਹਦੇ ਬਾਅਦ ਮੈਂ ਸੋਚਾ ਕਿਆ ਕਰੇ ਜਬ ਚਿੜੀਆਂ ਚੁੱਗੀ ਖੇਤ। ਹੁਣ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਵਾ, ਘੱਟੋ ਘੱਟ ਹੁਣ ਤੇ ਤੁਸੀਂ ਬਾਹਰ ਆਓ, ਲੋਕਾਂ ਦੀ ਬਾਂਹ ਫੜੋ। ਇਹਨਾਂ ਕੋਲ ਬੜਾ ਵੱਡਾ ਇਹਨਾਂ ਦੇ ਕੋਲ ਬੜਾ ਵੱਡਾ ਪੈਕੇਜ ਹੁੰਦਾ ਵਾ, ਰਾਹਤ ਫੰਡ ਹੁੰਦਾ ਵਾ। ਉਹ ਫੰਡ ਦੀ ਵਰਤੋਂ ਕਰਨੀ ਕਦੋਂ ਆ? ਉਹ ਹੁਣ ਫੰਡ ਦੀ ਵਰਤੋਂ ਕਰਨ। ਬਾਦਲ ਸਾਹਿਬ ਤੇ ਸਵੇਰੇ ਛੇ ਵਜੇ ਲੋਕਾਂ ਦੇ ਘਰ ਆ ਜਾਂਦੇ ਸੀ, ਪਰ ਮੁੱਖ ਮੰਤਰੀ ਦਾ ਅਜੇ ਤੱਕ ਮੈਂ ਚਿਹਰਾ ਨਹੀਂ ਵੇਖਿਆ, ਕਿਸੇ ਪਿੰਡ 'ਚ ਨਹੀਂ, ਕਿਸੇ ਸ਼ਹਿਰ 'ਚ ਨਹੀਂ ਗਿਆ। ਇਸ ਕਰਕੇ ਮਾਨ ਸਾਹਿਬ ਨੂੰ ਨਿੱਤਰ ਕੇ ਮੈਦਾਨ ਦੇ ਵਿੱਚ ਆਉਣਾ ਚਾਹੀਦਾ ਵਾ। ਇਹ ਨਹੀਂ ਵੀ ਸਿਆਸੀ ਕਿਣਾ ਕੱਢਣ ਵਾਸਤੇ ਵਿਰੋਧੀਆਂ ਦੇ ਪਰਚੇ ਦੇਣੇ, ਜੇ ਕਰਨਾ ਉਹ ਕਰਨਾ। ਹੁਣ ਕੋਈ ਸਿਆਸਤ ਕਰਨ ਦਾ ਨਹੀਂ ਹੈਗਾ। ਹੁਣ ਹਰ ਇੱਕ ਭਾਵੇਂ ਕੋਈ ਵੀ ਸਿਆਸੀ ਪਾਰਟੀ ਆ, ਧਾਰਮਿਕ ਜਥੇਬੰਦੀ ਆ, ਉਹਨੂੰ ਪੰਜਾਬੀਆਂ ਦੇ ਹੱਕ ਵਿੱਚ ਨਿੱਤਰ ਕੇ ਮੈਦਾਨ 'ਚ ਆਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਜਿਹੜੀ ਹੁਣ ਸਫਾਈ ਆ ਚੱਲਣ ਡਿਆ, ਸਫਾਈ ਕਿਹਦੇ ਵੱਲੋਂ ਕਰਾਈ ਗਈ? ਪ੍ਰਸ਼ਾਸਨ ਵੱਲੋਂ?
ਇਹ ਪਿੰਡ ਵੱਲੋਂ ਕਰਾਈ ਗਿਆ, ਸਿਫਾਰਸ਼ ਨੇ ਵੜਿਆ ਨਹੀਂ ਇੱਥੇ, ਤਿੰਨ ਚਾਰ ਦਿਨ ਹੋ ਗਏ ਨੇ।
ਅੱਛਾ, ਕਿੰਨੇ ਪੈਸੇ ਲੱਗ ਗਏ ਤੁਹਾਡੇ ਗਰਾਈ ਕਰਕੇ?
ਹਾਂ, ਰੁਪਈਆ ਲੱਖ ਕੁ ਲੱਗ ਗਿਆ ਸਾਡੇ, ਕੋਈ ਰੁਪਈਆ ਨਹੀਂ ਲਾਇਆ ਗਿਆ ਨਾ ਜੀ।
ਕਿ ਪ੍ਰਸ਼ਾਸਨ ਦਾ ਕ- ਕੋਈ ਅਧਿਕਾਰੀ ਨਹੀਂ ਪਹੁੰਚਿਆ? ਕਿੰਨਾ ਕੁ ਨੁਕਸਾਨ ਹੋ ਗਿਆ ਫਸਲਾਂ ਦਾ?
ਆਹ ਵੇਖੋ ਤੁਹਾਡੇ ਸਾਹਮਣੇ ਹੀ ਹੈ ਜੀ, ਕਿੰਨਾ ਨੁਕਸਾਨ ਹੋ ਗਿਆ।
ਪ੍ਰਸ਼ਾਸਨਿਕ ਦਾ ਅਧਿਕਾਰੀ ਕੋਈ ਨਹੀਂ ਪਹੁੰਚਿਆ ਅਜੇ ਤੱਕ।
ਨਾ ਨਾ ਕੋਈ ਨਹੀਂ ਆਇਆ ਜੀ।
ਕੀ ਸਥਿਤੀ ਹੁਣ ਪਾਣੀ ਦੀ ਇੱਥੇ?
ਤੁਹਾਡੇ ਸਾਹਮਣੇ ਹੀ ਜੀ ਵੇਖੋ, ਸਾਰੇ ਫਸਲ ਡੁੱਬ ਗਏ, ਮੰਦਾ ਹਾਲ ਹੈ ਜੀ।
ਪਾਣੀ ਦਾ ਵਧਿਆ ਕਿ ਜਾਂ ਘਟਿਆ?
ਵਧਣ ਦਿਆ ਜੀ, ਪਾਣੀ ਬਹੁਤ ਜ਼ਿਆਦਾ ਆਉਂਦਿਆ।
ਬਸ ਠੀਕ।